ਅੱਜ ਤੁਹਾਨੂੰ ਇੱਕ ਸਟੋਰੀ ਸੁਣਾਉਂਦੇ ਆ ਸਾਊਦੀ ਅਰੇਬੀਆ ਦੇ ਇੱਕ ਸਲੀਪਿੰਗ ਪ੍ਰਿੰਸ ਦੀ, ਜਿਹੜੇ ਕਿ ਅਨਫੋਰਚੂਨੇਟਲੀ 20 ਸਾਲ ਕੋਮਾ 'ਚ ਰਹਿਣ ਤੋਂ ਬਾਅਦ ਪਿਛਲੇ ਹਫਤੇ ਪੂਰੇ ਹੋ ਗਏ। ਸੋ ਇਹ ਸਟੋਰੀ ਹੈ ਜੀ ਪ੍ਰਿੰਸ ਅਲ ਵਲੀਦ ਦੀ, ਜਿਹੜੇ ਕਿ ਰੂਲਿੰਗ ਫੈਮਿਲੀ ਸਾਊਦੀ ਅਰੇਬੀਆ ਦੇ ਇੱਕ ਪ੍ਰਿੰਸ ਨੇ। ਤੇ ਜਦੋਂ ਉਹ 2005 ਦੇ ਵਿੱਚ ਲੰਡਨ ਦੇ ਇੱਕ ਮਿਲਟਰੀ ਸਕੂਲ ਦੇ ਵਿੱਚ ਪੜ੍ਹਦੇ ਸੀ, ਉਦੋਂ ਉਹਨਾਂ ਦਾ ਇੱਕ ਕਾਰ ਐਕਸੀਡੈਂਟ ਹੋਇਆ ਸੀ ਬਹੁਤ ਹੀ ਖਤਰਨਾਕ। ਉਸ ਕਾਰ ਇੰਸੀਡੈਂਟ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਸੱਟਾਂ ਵੱਜੀਆਂ ਸੀ, ਬ੍ਰੇਨ ਇੰਜਰੀ ਹੋਈ ਸੀ, ਇੰਟਰਨਲ ਬਲੀਡਿੰਗ ਹੋਈ ਸੀ, ਜਿਹਦੇ ਨਾਲ ਉਹ ਕੋਮਾ 'ਚ ਚਲ ਗਏ ਸੀ। ਕਹਿੰਦੇ ਨੇ ਕਿ ਸਿਚੁਏਸ਼ਨ ਉਦੋਂ ਇੰਨੀ ਬੁਰੀ ਸੀ ਕਿ ਡਾਕਟਰਾਂ ਨੇ ਖੁਦ ਉਹਨਾਂ ਨੂੰ ਸਲਾਹ ਦਿੱਤੀ ਸੀ, ਉਹਨਾਂ ਦੇ ਫੈਮਿਲੀ ਮੈਂਬਰਸ ਨੂੰ, ਕਿ ਇਹਨਾਂ ਦੀ ਲਾਈਫ ਨੂੰ ਐਂਡ ਕਰ ਦੇਣਾ ਚਾਹੀਦਾ ਹੈ, ਕਿਉਂਕਿ ਕੋਈ ਹੋਪ ਨਹੀਂ ਹੈ ਕਿ ਬੱਚਾ ਰਿਕਵਰ ਹੋ ਜਾਏਗਾ ਤੇ ਇੱਕ ਨਾਰਮਲ ਲਾਈਫ ਜੀ ਪਾਏ। ਪਰ ਉਹਨਾਂ ਦੇ ਪਿਤਾ ਜੀ ਨੇ ਇਹ ਐਡਵਾਈਸ ਨੂੰ ਰਿਫਿਊਜ਼ ਕਰਤਾ। ਉਹਨਾਂ ਨੇ ਕਿਹਾ ਕਿ ਜਿੰਨਾ ਮਰਜ਼ੀ ਪੈਸਾ ਲੱਗੇਗਾ, ਜਿੰਨਾ ਮਰਜ਼ੀ ਟਾਈਮ ਲੱਗੇਗਾ, ਮੈਂ ਪਰ ਆਪਣੇ ਬੱਚੇ ਦਾ ਟ੍ਰੀਟਮੈਂਟ ਕਰਾਊਂ। ਤੇ 20 ਸਾਲ ਤੱਕ ਉਹ ਬੱਚੇ ਦਾ ਟ੍ਰੀਟਮੈਂਟ ਕਰਾਉਂਦੇ। ਵਿਦ ਟਾਈਮ ਜਿਹੜਾ ਇਹ ਪ੍ਰਿੰਸ ਸੀਗਾ, ਗਲੋਬਲੀ ਮਸ਼ਹੂਰ ਹੋ ਗਿਆ ਹੈ ਐਜ਼ ਏ ਸਲੀਪਿੰਗ ਪ੍ਰਿੰਸ। ਉਹਨਾਂ ਦੀ ਫੈਮਿਲੀ ਇੰਨੀ ਹੋਪਫੁਲ ਸੀ ਕਿ ਉਹਨਾਂ ਨੇ ਹਰ ਇੱਕ ਇਨਸੀਡੈਂਟ, ਹਰ ਇੱਕ ਮੂਮੈਂਟ ਤੇ ਬੱਚੇ ਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਉਹਨਾਂ ਦੇ ਬਰਥਡੇ ਮਨਾਏ ਤੇ ਈਵਨ ਜੇ ਛੋਟੀ ਜਿਹੀ ਵੀ ਕੋਈ ਇੰਪਰੂਵਮੈਂਟ ਹੁੰਦੀ ਸੀ ਤੇ ਉਹ ਵੀ ਵਾਇਰਲੀ ਸ਼ੋਅ ਕਰਦੇ ਸੀ। ਪੂਰੇ ਵਰਲਡ ਵਾਈਡ ਉਹ ਨਿਊਜ਼ ਮੀਡੀਆ ਦੇ ਵਿੱਚ ਉਸ ਮੂਵਮੈਂਟ ਨੂੰ, ਉਸ ਇੰਪਰੂਵਮੈਂਟ ਨੂੰ ਦਿਖਾਉਂਦੇ ਸੀ। ਬਟ ਸਟਿਲ ਜੋ ਹੋਣੀ ਨੇ ਕਰਨਾ ਸੀ, ਉਹਨੇ ਕਰਕੇ ਹੀ ਛੱਡਿਆ। ਜੂਨ ਦੇ ਵਿੱਚ ਉਹਨਾਂ ਦੇ ਫਾਦਰ ਵੱਲੋਂ ਇੱਕ ਟਵੀਟ ਆਉਂਦਾ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਸਲੀਪਿੰਗ ਪ੍ਰਿੰਸ ਦੇ ਨਾਂ ਤੋਂ ਮਸ਼ਹੂਰ ਆ, ਉਹ ਹੁਣ ਨਹੀਂ ਰਹੇ। ਉਹ ਸਲੀਪਿੰਗ ਪ੍ਰਿੰਸ ਦੀ ਮੌਤ ਦੇ ਗਮ ਦੇ ਵਿੱਚ ਸਾਰਾ ਸਾਊਦੀ ਅਰੇਬੀਆ ਦੁਖੀ ਸੀਗਾ, ਕਿਉਂਕਿ ਇਹ ਇੱਕ ਹੋਪ ਦੀ ਸਟੋਰੀ ਸੀ। ਸਟਿਲ ਮੇਰੇ ਵੱਲੋਂ ਉਹਨਾਂ ਦੀ ਫੈਮਿਲੀ ਨੂੰ ਡੀਪ ਕੰਡੋਲੈਂਸ ਹੈ ਤੇ I think ਉਹਨਾਂ ਦੀ ਫੈਮਿਲੀ ਤੋਂ ਸਾਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਕਿ ਕਿੱਦਾਂ ਆਪਾਂ ਆਪਣੇ ਲਵਡ ਵਨ ਦੀ ਟੇਕ ਕੇਅਰ ਕਰਨੀ ਹੈ ਔਖੇ ਟਾਈਮ 'ਚ ਵੀ। So share it with your loved ones whom do you love so much.